ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ
ਬੰਦਨ।
ਸਿਮਰੋ ਅੰਗਦ ਦੂਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ
ਧਿਆਉ।
ਸ੍ਰੀ ਗੁਰੂ ਰਾਮਦਾਸ
ਗੁਣ ਗਾਉ।
ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ
ਕੇ ਨਾਸਕ।
ਸ੍ਰੀ ਹਰਿ ਗੋਬਿੰਦ
ਸੁਮਤ ਪ੍ਰਕਾਸ਼ਕ।
ਸ੍ਰੀ ਹਰਿ ਰਾਇ
ਨਮੋ ਕਰ ਜੋਰੀ, ਨਮੋ ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ
ਮਨਾਉ ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ, ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ
ਬਿਸਾਲਾ।
ਧਰਉ ਧਰਾ ਪਰ ਪੁਨ ਪੁਨ ਸੀਸਾ,
ਪੁਨ ਪੁਨ ਸੀਸਾ।
ਬੰਦਉ ਬਾਰ
ਬਾਰ ਜਗਦੀਸਾ।
ਏਕ ਓੰਕਾਰਾ ਸਤਿਗੁਰੂ
ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ
ਵਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਵਿਨਾਸਨ ਦੋਹਰਾ।
ਹੋਏ। ਦਿਜ ਜਾਤ ਮਹਾ ਅਭਿਮਾਨਾ, ਲੱਖ ਦੰਭੀ ਤੋਹਿ ਨ ਮਾਨਾ। ਉਰ ਕਤਿਕ ਕ੍ਰੋਧ ਤੁਝ ਹੋਵਾ, ਜੋ ਬਟਤੇ ਲਗ ਕਰ ਜੋਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਵਿਚਾਰ ਸਰਵਣ ਕਰ ਰਹੇ ਸੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਦੇ ਵਿੱਚ ਇੱਕ ਦਿਨ ਇੱਕ ਪੰਡਤ ਸਰੋਵਰ ਦੇ ਕਿਨਾਰੇ ਉੱਪਰ ਬੈਠ ਕਰਕੇ ਪਰਿਕਰਮਾ ਦੇ ਵਿੱਚ ਇੱਕ ਮੂਰਤੀ ਰੱਖ ਕੇ, ਸਾਲਗਰਾਮ ਰੱਖ ਕੇ ਉਹਦੀ ਪੂਜਾ ਕਰ ਰਿਹਾ ਸੀ।
ਜਦੋਂ ਧੰਨ ਗੁਰੂ ਅਰਜਨ ਦੇਵ ਜੀ ਪਰਿਕਰਮਾ ਕਰਦੇ ਹੋਏ ਉੱਥੋਂ ਲੰਘੇ ਤੇ ਉਸਨੇ ਗੁੱਸਾ ਕੀਤਾ, ਬਈ ਮੈਂ ਪੰਡਤ ਹਾਂ, ਨਾ ਤਾਂ ਮੈਨੂੰ ਨਮਸਕਾਰ ਕੀਤੀ ਹੈ ਤੇ ਨਾ ਹੀ ਸਾਲਗ੍ਰਾਮ ਮੂਰਤੀ ਨੂੰ ਮੱਥਾ ਟੇਕਿਆ। ਜਾਨੀ ਜਾਣ ਸਤਿਗੁਰੂ ਬੁੱਝ ਗਏ। ਉਹਨਾਂ ਨੇ ਉਸ ਨੂੰ ਦੱਸਿਆ ਕਿ ਪੰਡਤਾ, ਤੇਰਾ ਧਿਆਨ ਤਾਂ ਘਰੇ ਤੁਰਿਆ ਫਿਰਦਾ ਹੈ। ਮੁਖ ਤੇ ਪੜਤਾ ਟੀਕਾ ਸਹਿਤ, ਹਿਰਦੈ ਰਾਮ ਨੀ ਪੂਰਨ ਰਹਿਤ। ਹਿਰਦੇ ਵਿੱਚ ਤੇਰੇ ਪਰਮੇਸ਼ਰ ਨਹੀਂ ਵਸਿਆ ਹੋਇਆ, ਭਾਵੇਂ ਤੂੰ ਵੇਦਾਂ ਗ੍ਰੰਥਾਂ ਦੇ ਅਰਥ ਕਰ ਕਰ ਸੁਣਾਉਣਾ ਹੈ, ਪਰ ਕੋਈ ਫਾਇਦਾ ਨਹੀਂ। ਤੇ ਪੰਡਤ ਨੇ ਪੁੱਛਿਆ ਵੀ ਤੁਸੀਂ ਮੂਰਤੀ ਰੱਖੀ ਹੈ ਸਾਲਗ੍ਰਾਮ, ਇਸ ਨੂੰ ਵੀ ਮੱਥਾ ਨਹੀਂ ਟੇਕਿਆ? ਪਾਤਸ਼ਾਹ ਕਹਿੰਦੇ ਅਸੀਂ ਪੱਥਰ ਪੂਜਕ ਨਹੀਂ, ਉਹ ਪਰਮੇਸ਼ਰ ਪੱਥਰਾਂ ਵਿੱਚ ਨਹੀਂ ਵਸਦਾਗਾ, ਫਿਰ ਕਿੱਥੇ ਵਸਦਾ ਹੈ? ਤਾਂ ਉਸ ਪੰਡਤ ਨੇ ਚਰਚਾ ਸ਼ੁਰੂ ਕੀਤੀ। ਧੰਨ ਗੁਰੂ ਅਰਜਨ ਦੇਵ ਜੀ ਆਸਾ ਮਹੱਲਾ ਪੰਜਵਾਂ ਆਪਣਾ ਇੱਕ ਸ਼ਬਦ ਰਾਹੀਂ ਉਸ ਨੂੰ ਕੀ ਉਪਦੇਸ਼ ਦਿੰਦੇ ਆ, ਇਹ ਆਰੰਭ ਕਰਕੇ ਸਰਵਣ ਕਰਦੇ ਆ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਦਿਜ ਜਾਤ ਮਹਾ ਅਭਿਮਾਨਾ, ਲਖ ਦੰਭੀ ਤੋਹਿ ਨ ਮਾਨਾ।
ਜਦੋਂ ਉਸ ਪੰਡਤ ਨੇ ਗੁੱਸੇ ਦੇ ਵਿੱਚ ਕਿਹਾ ਕਿ ਮੈਂ ਪੰਡਤ ਹਾਂ, ਮੈਨੂੰ ਮੱਥਾ ਨਹੀਂ ਟੇਕਿਆ, ਨਾ ਇਸ ਮੂਰਤੀ ਨੂੰ ਮੱਥਾ ਟੇਕਿਆ, ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਪੰਡਤ ਨਹੀਂ, ਤੂੰ ਹੰਕਾਰੀ ਆ, ਤੂੰ ਪਖੰਡੀ ਆ, ਇਸੇ ਕਰਕੇ ਅਸੀਂ ਤੈਨੂੰ ਨਹੀਂ ਮੰਨਿਆ।
ਉਰ ਕਿਤਕ ਕ੍ਰੋਧ ਤੁਝ ਹੋਵਾ, ਜੋ ਵਡਤੇ ਲਗ ਕਰ ਜੋਵਾ।
ਤੂੰ ਮਨ ਦੇ ਵਿੱਚ ਬੜਾ ਗੁੱਸਾ ਕੀਤਾ, ਕ੍ਰੋਧ ਕੀਤਾ, ਈਰਖਾ ਕੀਤੀ ਹੈ, ਇਸ ਕਰਕੇ ਇਹ ਸਾਨੂੰ ਵੱਡਿਆਂ ਨੂੰ ਛੋਟੇ ਕਰਦਾ, ਮਤਲਬ ਸਾਡੇ ਗੁਣਾਂ ਨੂੰ ਖਤਮ ਕਰ ਦਿੰਦਾ ਹੈ ਜੀ।
ਪ੍ਰਭ ਸਭ ਤੇ ਵੱਡੋ ਵਡੇਰੋ, ਸੋ ਪਾਹਨ ਇਹ ਮਤ ਤੇਰੋ।
ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਤਾਂ ਸਭ ਤੋਂ ਵੱਡਾ ਹੈ, ਤੇ ਤੇਰੀ ਕੀ ਮੱਤ ਹੈ ਕਿ ਤੂੰ ਪਰਮੇਸ਼ਰ ਨੂੰ ਇੱਕ ਪੱਥਰ ਵਿੱਚ ਮੰਨਿਆ ਹੈ।
ਸਭਹੂ ਤੇ ਲਗ ਕਰ ਦੀਨਾ, ਕਿਮ ਹੋਵਹਿ ਪ੍ਰਭੂ ਪਰਸੀਨਾ।
ਤੂੰ ਤਾਂ ਉਸ ਵਿਸ਼ਾਲ ਪਰਮੇਸ਼ਰ ਨੂੰ ਛੋਟਾ ਜਿਹਾ ਬਣਾ ਦਿੱਤਾ ਹੈ, ਪੱਥਰ ਦੇ ਵਿੱਚ ਮੰਨ ਕੇ ਬੈਠਾ ਹੈ, ਤੇਰੇ ਤੇ ਉਹ ਪ੍ਰਮਾਤਮਾ ਕਿਵੇਂ ਖੁਸ਼ ਹੋਵੇਗਾ?
ਜਗ ਪਾਤਸ਼ਾਹ ਵੱਡ ਜੋਈ, ਤਿਹ ਮੀਆਂ ਕਹਿ ਕਹਿ ਕੋਈ।
ਭਲਾ ਐਂ ਦੱਸ ਵੀ ਸੰਸਾਰ ਦਾ ਜਿਹੜਾ ਰਾਜਾ ਹੋਵੇ, ਉਸ ਨੂੰ ਜੇ ਕੋਈ ਮੀਆਂ ਕਹਿ ਕੇ ਬੁਲਾਵੇ ਤਾਂ ਸੋਚ ਬਈ ਉਹ ਖੁਸ਼ ਹੋਵੇਗਾ, ਉਹਦੀ ਵਡਿਆਈ ਹੋਵੇਗੀ।
ਮਨ ਲਖੈ ਕਰਉ ਵਡਿਆਈ, ਕਿਮ ਰੀਝਹਿ ਦੇਹ ਬੁਝਾਈ।
ਫੇਰ ਦੱਸ ਤਾਂ ਸਹੀ, ਜੇ ਕੋਈ ਆਖੇ ਕਿ ਅਸੀਂ ਰਾਜੇ ਨੂੰ ਮੀਆਂ ਜੀ ਕਹਿ ਕੇ ਬੁਲਾਈਏ ਤੇ ਖੁਸ਼ ਹੋਵੇਗਾ, ਭਲਾ ਕਿਵੇਂ ਖੁਸ਼ ਹੋ ਸਕਦਾ? ਉਹ ਤਾਂ ਰਾਜਾ ਹੈ ਵੱਡਾ, ਇਸੇ ਤਰ੍ਹਾਂ ਪਰਮੇਸ਼ਰ ਕਿਵੇਂ ਖੁਸ਼ ਹੋਵੇਗਾ ਜੇ ਤੂੰ ਉਸ ਨੂੰ ਕੇਵਲ ਪੱਥਰ ਦੀ ਮੂਰਤੀ ਵਿੱਚ ਪੈਦਾ ਮੰਨਦਾ ਹੈ?
ਅਸ ਮੇਰੋ ਠਾਕੁਰ ਜੋਈ, ਸਭਹਿਨ ਤੇ ਉਪਰ ਸੋਈ।
ਸਾਡਾ ਜਿਹੜਾ ਠਾਕਰ ਹੈ ਉਹ ਸਭ ਤੋਂ ਵੱਡਾ ਹੈ, ਸਭ ਤੋਂ ਉੱਪਰ ਹੈ।
ਤਿਹ ਰੂਪ ਸੁਨਹੁ ਦਿਜ ਕਾਨਾ, ਤਬ ਸ੍ਰੀ ਗੁਰ ਸ਼ਬਦ ਬਖਾਨਾ।
ਪੰਡਤ ਕਹਿਣ ਲੱਗਿਆ, ਤੁਹਾਡਾ ਠਾਕਰ, ਤੁਹਾਡਾ ਰੱਬ ਕਿਹੜਾ ਹੈ ਐਡਾ ਵੱਡਾ ਜਿਹੜਾ ਸਭ ਤੋਂ ਉੱਚਾ ਹੈ? ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ਼ਬਦ ਉਚਾਰ ਕੇ ਸਮਝਾਉਣਾ ਕੀਤਾ ਹੈ। ਆਸਾ ਮਹੱਲਾ ਪੰਜਵਾਂ।
ਆਠ ਪਹਿਰ ਉਦਕ ਇਸਨਾਨੀ।
ਜਿਹੜਾ ਸਾਡਾ ਪਰਮੇਸ਼ਰ ਹੈ ਉਹ ਅੱਠੇ ਪਹਿਰ ਹੀ ਇਸ਼ਨਾਨ ਕਰਦਾ ਹੈ। ਭਾਵ ਤੂੰ ਇੱਕ ਮੂਰਤੀ ਨੂੰ ਥੋੜੇ ਸਮੇਂ ਇਸ਼ਨਾਨ ਕਰਾਉਂਦਾ ਹੈ ਔਰ ਥੋੜਾ ਭੋਗ ਲਵਾ ਕੇ ਤੇ ਛੱਡ ਦਿੰਦਾ ਹੈ ਫਿਰ ਸਾਰਾ ਦਿਨ। ਪਰ ਸਾਡਾ ਜਿਹੜਾ ਪਰਮੇਸ਼ਰ ਹੈ, ਠਾਕੁਰ ਹੈ, ਸਾਰਾ ਦਿਨ ਇਸ਼ਨਾਨ ਕਰਦਾ ਹੈ, ਹਰ ਵੇਲੇ 24 ਘੰਟੇ, 24 ਘੰਟੇ ਹੀ ਉਹ ਭੋਜਨ ਛਕਦਾ ਹੈ। ਜਿਸ ਤਰ੍ਹਾਂ ਭਾਈ ਸਾਹਿਬ ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਪਹਿਲਾਂ ਤਾਂ ਉਹਨਾਂ ਦਾ ਖਿਆਲ ਸੀ ਕਿ ਪਰਮੇਸ਼ਰ ਨੂੰ ਖੁਸ਼ ਕਰਨ ਵਾਸਤੇ ਮੈਂ ਉਹਨਾਂ ਦੇ ਲਈ ਖੀਰ ਤਿਆਰ ਕਰਾਂ ਦੁੱਧ ਚੋ ਕੇ। ਪਰ ਜਦ ਦੁੱਧ ਚੋਣ ਲੱਗੇ ਤੇ ਬੱਛਾ ਛੱਡਣਾ ਪਿਆ, ਫਿਰ ਫੁਰਨਾ ਬਣਿਆ, ਖਿਆਲ ਬਣਿਆ ਵੀ ਇਹ ਤਾਂ ਬੱਛੇ ਨੇ ਜੂਠਾ ਕਰ ਦਿੱਤਾ। ਫਿਰ ਸੋਚਿਆ ਫੁੱਲਾਂ ਦੀ ਮਾਲਾ ਪਾਉਣੇ ਆ ਬਣਾ ਕੇ। ਜਦ ਫੁੱਲ ਤੋੜਨ ਗਿਆ, ਉੱਥੇ ਤਿਤਲੀਆਂ ਭੌਰੇ ਸੁੰਘਦੇ ਫਿਰਦੇ ਸੀ, ਇਹ ਵੀ ਜੂਠੇ ਹਨ। ਫਿਰ ਕਹਿਣ ਲੱਗਿਆ, ਚਲੋ ਏਦਾਂ ਕਰਦੇ ਆ, ਪਾਣੀ ਲਿਆ ਕੇ ਇਸ਼ਨਾਨ ਕਰਾਉਣੇ ਆ ਠਾਕੁਰ ਦਾ। ਜਦ ਪਾਣੀ ਲੈਣ ਗਿਆ ਤੇ ਉਹਦੇ ਵਿੱਚ ਮੱਛੀਆਂ, ਡੱਡੂ ਆਦਿ ਜਲ ਜੰਤੂ 42 ਲੱਖ ਜੀ ਜਲ ਮੈਂ ਹੋਤੇ, ਬੀਠਲ ਭੈਲਾ ਕਾਇ ਕਰੋ। ਤੇ ਨਾਮਦੇਵ ਬੈਠ ਕੇ ਸੋਚਣ ਲੱਗਿਆ ਕਿ ਮੈਂ ਬੀਠਲ ਨੂੰ ਕਿਵੇਂ ਖੁਸ਼ ਕਰਾਂ, ਇਹ ਤਾਂ ਸਾਰਾ ਪਾਣੀ ਵੀ ਗੰਦਾ ਕਰ ਦਿੱਤਾ। ਫਿਰ ਬੈਠਿਆਂ ਬੈਠਿਆਂ ਇੱਕਦਮ ਉਹਦੇ ਦਿਮਾਗ ਦੇ ਵਿੱਚ ਇੱਕ ਫੁਰਨਾ ਆਇਆ, ਯਾਦ ਆਈ ਗੱਲ। ਉਹਦੇ ਉਸਤਾਦ ਨੇ, ਬ੍ਰਹਮ ਗਿਆਨੀ ਨੇ, ਗੁਰੂ ਨੇ ਦੱਸਿਆ ਸੀਗਾ, ਨਾਮਿਆ, ਪਰਮੇਸ਼ਰ ਤਾਂ ਹਰ ਥਾਂ ਤੇ ਹੀ ਵਸਦਾ ਹੈ। ਜਿਹੜੇ ਪੱਥਰ ਤੋਂ ਤੁਰ ਕੇ ਆਇਆ ਉਸ ਵਿੱਚ ਵੀ ਜਾਨ ਹੈ, ਉਹਦੇ ਵਿੱਚ ਵੀ ਰੱਬ ਹੈ। ਤੇ ਜਿਸ ਪੱਥਰ ਦੇ ਕੋਲ, ਮੂਰਤੀ ਦੇ ਕੋਲ ਤੂੰ ਕ੍ਰਿਸ਼ਨ ਦੀ ਮੂਰਤੀ ਕੋਲ ਖੜਾ ਹੈ, ਇਹਦੇ ਵਿੱਚ ਮੰਨਿਆ ਤੇ ਇਹਦੇ ਵਿੱਚ ਵੀ ਹੈ। ਪਰ ਅਸਲ ਦੇ ਵਿੱਚ ਜੇ ਇਹ ਦੇਵ ਤਾਂ ਉਹ ਵੀ ਦੇਵਾ। ਜੇ ਤੂੰ ਪੱਥਰ ਦੀਆਂ ਪੌੜੀਆਂ ਵਿੱਚ ਰੱਬ ਨਹੀਂ ਸਮਝਦਾ, ਫਿਰ ਪੱਥਰਾਂ ਵਿੱਚ ਰੱਬ ਨਹੀਂ ਹੈਗਾ। ਨਾਮਦੇਵ ਹੈਰਾਨ ਹੋ ਗਿਆ, ਫਿਰ ਕਿੱਥੇ ਆ ਮਹਾਰਾਜ? ਉਹ ਕਹਿਣ ਲੱਗਿਆ, ਘਟ ਘਟ ਮੈਂ ਹਰਜੂ ਵਸੈ, ਸੰਤਨ ਕਹਿਓ ਪੁਕਾਰ। ਉਹ 84 ਲੱਖ ਜੀਵਾਂ ਦੇ ਹਿਰਦੇ ਵਿੱਚ ਵਸਦਾ ਹੈ। ਤੇ ਗੱਲ ਅਚਾਨਕ ਯਾਦ ਆਈ ਭਗਤ ਨਾਮਦੇਵ ਜੀ ਦੇ, ਕਹਿ ਉੱਠੇ, ਨੱਚਣ ਲੱਗੇ, ਖੁਸ਼ ਹੋ ਗਏ। ਕਹਿੰਦੇ, ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ, ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬ ਮਹੀ। ਉਹ ਤਾਂ ਹਰ ਥਾਂ ਤੇ ਵਸਦਾ ਹੈ, ਜਲ ਦੇ ਵਿੱਚ ਇਸ਼ਨਾਨ ਕਰ ਰਿਹਾ ਹੈ ਔਰ ਬੱਛੇ ਦੇ ਰੂਪ ਦੇ ਵਿੱਚ ਦੁੱਧ ਨੂੰ ਪੀ ਰਿਹਾ, ਭੋਗ ਲਾ ਰਿਹਾ ਹੈ। ਔਰ ਇਸੇ ਤਰ੍ਹਾਂ ਹੀ ਤਿਤਲੀਆਂ ਭੌਰੇ ਬਣ ਕੇ ਫੁੱਲਾਂ ਦੀ ਖੁਸ਼ਬੂ ਲੈ ਰਿਹਾ ਹੈ।
ਤਾਂ ਇਸ ਤਰ੍ਹਾਂ ਇੱਥੇ ਵੀ ਗੁਰੂ ਅਰਜਨ ਦੇਵ ਜੀ ਕਹਿੰਦੇ, ਸਾਡਾ ਜਿਹੜਾ ਠਾਕਰ ਹੈ ਉਹ ਅੱਠੇ ਪਹਿਰ ਇਸ਼ਨਾਨ ਕਰਦਾ ਹੈ ਜਲ ਜੰਤੂਆਂ ਦੇ ਰੂਪ 'ਚ, ਅੱਠੇ ਪਹਿਰ ਉਹ ਭੋਗ ਲਾਉਂਦਾ, ਭਾਵ ਭੋਜਨ ਛਕਦਾ ਰਹਿੰਦਾ ਹੈ ਜੀ।
ਆਠ ਪਹਿਰ ਉਦਕ ਇਸਨਾਨੀ, ਸਦ ਹੀ ਭੋਗ ਲਗਾਏ ਸੁਗਿਆਨੀ।
ਇਸ ਕਰਕੇ ਉਹ ਪਰਮੇਸ਼ਰ ਹਮੇਸ਼ਾ ਹੀ ਛਕਦਾ ਹੈ ਤੇ ਅੱਠੇ ਪਹਿਰ ਇਸ਼ਨਾਨ ਕਰਦਾ ਹੈ।
ਬਿਰਥਾ ਕਾਹੂ ਛੋਡੈ ਨਾਹੀ, ਬਹੁਰ ਬਹੁਰ ਤਿਸ ਲਾਗਹਿ ਪਾਈ।
ਔਰ ਐਸਾ ਕੋਈ ਵੀ ਥਾਂ ਨਹੀਂ ਹੈ ਜਿੱਥੇ ਉਹ ਨਾ ਹੋਵੇ, ਭਾਵ ਹਰ ਥਾਂ ਤੇ ਉਹ ਵਸਦਾ ਹੈ। ਕਹੂੰ ਫੂਲ ਰਾਜਾ ਹੋਏ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਉਹ ਹਰ ਥਾਂ ਤੇ ਵਸਦਾ ਹੈ। ਐਸਾ ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ, ਮੈਂ ਥਾਂ ਥਾਂ ਤੇ ਉਹਦੇ ਪੈਰੀਂ ਪੈਂਦਾ ਹਾਂ।
ਸਾਲਗਿਰਾਮ ਹਮਾਰੈ ਸੇਵਾ, ਪੂਜਾ ਅਰਚਾ ਬੰਦਨ ਦੇਵਾ।
ਜਿਹੜਾ ਸਾਡਾ ਸਾਲਗਰਾਮ ਹੈ, ਸਾਡਾ ਮਾਲਕ ਹੈ, ਸਾਡਾ ਠਾਕੁਰ ਹੈ, ਉਹਦੀ ਪੂਜਾ ਅਰਚਾ ਤਾਂ ਅਸੀਂ ਹਮੇਸ਼ਾ ਹੀ ਕਰਦੇ ਹਾਂ।
ਘੰਟਾ ਜਾ ਕਾ ਸੁਣਿਐ ਚਹੁ ਕੁੰਟ।
ਉਹਦਾ ਘੰਟਾ ਜਿਹੜਾ ਉਹ ਚਾਰਾਂ ਕੁੰਟਾਂ ਵਿੱਚ ਹਮੇਸ਼ਾ ਵੱਜਦਾ ਰਹਿੰਦਾ। ਭਾਵ ਵਾਹਿਗੁਰੂ ਮੰਤਰ ਦੀ ਘੰਟੀ ਦੁਨੀਆ ਵਿੱਚ ਚਾਹਾਂ ਕੁੰਟਾਂ ਵਿੱਚ ਸੁਣਾਈ ਦਿੰਦੀ ਹੈ। ਸਾਰਿਆਂ ਦੇ ਅੰਦਰ ਅਣਹਦ ਵਾਜਿਆਂ ਦੇ ਰੂਪ ਦੇ ਵਿੱਚ ਵੱਜਦਾ ਰਹਿੰਦਾ ਹੈ ਜੀ।
ਆਸਣ ਜਾ ਕਾ ਸਦਾ ਬੈਕੁੰਠ।
ਤੇ ਜਿਸ ਦਾ ਆਸਣ ਜਿਹੜਾ ਹੈ ਸਾਰੀ ਸ੍ਰਿਸ਼ਟੀ ਦੇ ਵਿੱਚ ਹਮੇਸ਼ਾ ਹੀ ਲੱਗਿਆ ਹੋਇਆ ਹੈ।
ਜਾ ਕਾ ਚਵਰ ਸਭ ਉੱਪਰ ਝੂਲੈ।
ਜਿਸ ਤਰ੍ਹਾਂ ਗੁਰੂ ਪਿਆਰਿਓ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਆਸਣ ਲੋਏ ਲੋਏ ਭੰਡਾਰ, ਸਾਰੀਆਂ ਧਰਤੀਆਂ ਦੇ ਸਾਰੇ ਜੀਵਾਂ ਦੇ ਵਿੱਚ ਉਹਦਾ ਆਸਣ ਹੈ, ਸਾਰਿਆਂ ਦੇ ਅੰਦਰ ਉਹਦਾ ਭੰਡਾਰਾ ਵੰਡਿਆ ਜਾ ਰਿਹਾ, ਛਕਿਆ ਜਾ ਰਿਹਾ। ਇਸੇ ਤਰ੍ਹਾਂ ਹੀ ਉਸ ਦੇ ਉੱਪਰ ਚੌਰ ਚੱਲ ਰਹੀ ਹੈ, ਉਹ ਹਵਾ ਵਗ ਰਹੀ ਹੈ, ਇਹ ਹਮੇਸ਼ਾ ਚੌਰ ਕਰਦੀ ਹੈ।
ਤਾ ਕਾ ਧੂਪ ਸਦਾ ਪਰਫੁੱਲੈ।
ਔਰ ਜਿਹੜੀ ਬਨਸਪਤੀ ਹੈ ਉਹ ਆਪਣੇ ਫੁੱਲਾਂ ਨੂੰ ਪੈਦਾ ਕਰਕੇ ਖੁਸ਼ਬੂ ਛੱਡ ਰਹੀ ਹੈ। ਜਾਂ ਜਿਹੜੇ ਹਿਮਾਲਿਆ ਪਰਬਤ ਵੱਲ ਚੰਦਨ ਦੇ ਦਰਖਤ ਹਨ, ਉਹ ਆਪਣੀ ਖੁਸ਼ਬੂ ਛੱਡ ਕੇ ਮਾਨੋ ਅਕਾਲ ਪੁਰਖ ਨੂੰ ਧੂਫ ਦੇ ਰਹੇ ਹਨ। ਜਿਸ ਤਰ੍ਹਾਂ ਇਹੀ ਚੀਜ਼ ਧਨਾਸਰੀ ਰਾਗ ਵਿੱਚ ਆਰਤੀ ਦੇ ਸ਼ਬਦ ਬਾਬੇ ਨਾਨਕ ਨੇ ਕਹੀ। ਜਦ ਪੰਡਤਾਂ ਨੇ ਪੁੱਛਿਆ ਬਈ ਤੁਸੀਂ ਆਰਤੀ ਕਿਉਂ ਨਹੀਂ ਕੀਤੀ ਸਾਡਾ ਥਾਲ ਫੜ ਕੇ? ਬਾਬਾ ਜੀ ਕਹਿੰਦੇ ਮੈਂ ਆਰਤੀ ਕਰਦਾ ਨਹੀਂ, ਮੈਂ ਤਾਂ ਵੇਖਦਾ ਹੁੰਨਾ। ਕਿੱਥੇ ਵੇਖਦੇ ਹੁੰਦੇ ਹੋ? ਕਹਿੰਦੇ ਆ ਵੇਖੋ ਉਹਦੀ ਆਰਤੀ ਹੋ ਰਹੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਮ ਮਲਿਆਨ ਲੋ ਪਵਨ ਚਵਰੋ ਕਰੈ, ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਜੰਤ ਭੇਰੀ।
ਇਸ ਤਰ੍ਹਾਂ ਪ੍ਰੀਤਮ ਜੀ ਇੱਥੇ ਕਹਿੰਦੇ ਹਨ ਕਿ ਇਹਦੇ ਉੱਪਰ ਚੌਰ ਵੀ ਹਮੇਸ਼ਾ ਚੱਲ ਰਿਹਾ ਹੈ ਔਰ ਧੂਪ ਵੀ ਹਮੇਸ਼ਾ ਉਸ ਨੂੰ ਮਿਲ ਰਹੀ ਹੈ ਜੀ।
ਘਟ ਘਟ ਸੰਪਟ ਹੈ ਰੇ ਜਾ ਕਾ।
ਉਹ ਪਰਮੇਸ਼ਰ ਤਾਂ ਹਰੇਕ ਦੇ ਦਿਲ ਵਿੱਚ, ਹਿਰਦੇ ਵਿੱਚ ਵਿਰਾਜਮਾਨ ਹੈ।
ਅਭਗ ਸਭਾ ਸੰਗ ਹੈ ਸਾਧਾ।
ਤੇ ਉਸ ਦੀ ਸਭਾ ਕਚਹਿਰੀ ਹਮੇਸ਼ਾ ਹੀ ਲੱਗੀ ਰਹਿੰਦੀ ਹੈ ਸਤਸੰਗਤ ਰੂਪ। ਕਿਤੇ ਨਾ ਕਿਤੇ ਹਰ ਵੇਲੇ ਸਤਸੰਗ ਹੁੰਦੀ ਰਹਿੰਦੀ ਆ। ਜਿਵੇਂ ਹਰਮੰਦਰ ਸਾਹਿਬ ਹੈ ਗੁਰੂ ਪਿਆਰਿਓ, ਉੱਥੇ 24 ਘੰਟੇ ਹੀ ਬਾਣੀ ਚੱਲਦੀ ਹੈ। ਰਾਤ ਨੂੰ ਘੰਟਾ 2 ਘੰਟੇ ਸਫਾਈ ਹੁੰਦੀ ਆ, ਉਦੋਂ ਵੀ ਸਿੱਖ ਬਾਣੀ ਪੜ੍ਹਦੇ ਰਹਿੰਦੇ ਆ। ਜਿਹੜਾ ਸਾਡਾ ਮਾਲਕ ਹੈ, ਉਹਦੀ ਸਭਾ ਕਦੇ ਅਭੰਗ ਨਹੀਂ ਹੁੰਦੀ, ਭਾਵ ਖਤਮ ਨਹੀਂ ਹੁੰਦੀ, ਹਮੇਸ਼ਾ ਚੱਲਦੀ ਰਹਿੰਦੀ ਹੈ ਸਾਧਾਂ ਦੇ ਨਾਲ।
ਆਰਤੀ ਕੀਰਤਨ ਸਦਾ ਆਨੰਦ।
ਉਹਦੀ ਆਰਤੀ ਹਰ ਵੇਲੇ ਹੋ ਰਹੀ ਹੈ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਔਰ ਕੀਰਤਨ ਹੋ ਰਿਹਾ ਉਸ ਦਾ, ਹਮੇਸ਼ਾ ਆਨੰਦ ਹੀ ਆਨੰਦ ਹੋ ਰਿਹਾ। ਜਿਵੇਂ ਗੁਰੂ ਨਾਨਕ ਜੀ ਨੇ ਸੋਦਰ ਦੀ ਪੌੜੀ ਗਾਈ ਪਰਮੇਸ਼ਰ ਦੇ ਸਾਹਮਣੇ ਖੜ ਕੇ, ਪਹਿਲੀ ਵਾਰ ਮੂਲ ਮੰਤਰ ਲੈ ਕੇ ਆਏ, ਫਿਰ ਆ ਕੇ ਪ੍ਰਚਾਰ ਕੀਤਾ, ਫਿਰ ਇੱਕ ਉਦਾਸੀ ਦੌਰਾਨ ਦੁਬਾਰਾ ਪਰਮੇਸ਼ਰ ਦੇ ਸਾਹਮਣੇ ਜਾਂਦੇ ਆ ਤਾਂ ਪਰਮੇਸ਼ਰ ਪੁੱਛਦਾ, ਹਾਂ ਨਾਨਕ, ਕਿੰਨਾ ਕੁ ਪ੍ਰਚਾਰ ਕੀਤਾ, ਕਿੰਨੇ ਕੁ ਲੋਕਾਂ ਨੂੰ ਮੇਰੇ ਨਾਲ ਜੋੜਿਆ ਹੈ? ਗੁਰੂ ਨਾਨਕ ਦੇਵ ਜੀ ਕਹਿੰਦੇ, ਕਿਆ ਦੱਸਾਂ ਮਹਾਰਾਜ, ਇੰਨੀ ਦੁਨੀਆ ਤੁਹਾਨੂੰ ਜਪ ਰਹੀ ਹੈ, ਤੁਸੀਂ ਕਿੱਥੇ ਬੈਠ ਕੇ ਇੰਨੀ ਦੁਨੀਆ ਸੰਭਾਲਦੇ ਹੋ? ਤੇ ਪੌੜੀ ਆ ਉਹ ਆਸਾ ਮਹੱਲਾ ਪਹਿਲਾ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਗ ਪਰੀ ਸੋ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਇਹ ਪੌੜੀ ਤਿੰਨ ਵਾਰੀ ਗ੍ਰੰਥ ਸਾਹਿਬ ਚ ਆਈ ਹੈ, ਇੱਕ ਵਾਰੀ ਆਪਣੇ ਰਾਗ ਆਸਾ ਰਾਗ ਚ, ਇੱਕ ਵਾਰੀ ਜਪਜੀ ਸਾਹਿਬ ਤੇ ਦੂਸਰੀ ਵਾਰ ਰਹਿਰਾਸ ਦੇ ਵਿੱਚ। ਖੈਰ, ਪ੍ਰੀਤਮ ਜੀ ਕਹਿ ਰਹੇ ਹਨ, ਸਿੱਖੋ, ਉਸ ਪੰਡਤ ਨੂੰ ਸੰਬੋਧਨ ਕਰਦੇ ਹੋਏ ਕਹਿੰਦੀ, ਉਸ ਦਾ ਕੀਰਤਨ ਹਮੇਸ਼ਾ ਹੋ ਰਿਹਾ ਹੈ, ਉਹਦੀ ਬੜੀ ਸੁੰਦਰ ਮਹਿਮਾ ਸਾਰੀ ਦੁਨੀਆ ਵਿੱਚ ਬੇਅੰਤ ਫੈਲ ਰਹੀ ਹੈ।
ਮਹਿਮਾ ਸੁੰਦਰ ਸਦਾ ਬੇਅੰਤ।
ਉਹ ਬੜਾ ਸੁੰਦਰ ਹੈ, ਉਹਦੀ ਮਹਿਮਾ ਵੀ ਬੇਅੰਤ ਹੈ।
ਜਿਸਹਿ ਪ੍ਰਾਪਤ ਤਿਸ ਹੀ ਲਹਿਣਾ।
ਉਹ ਜਿਹੜਾ ਸਾਡੇ ਵਾਲਾ ਠਾਕਰ ਹੈ ਨਾ, ਪਰਮੇਸ਼ਰ ਰੂਪੀ, ਉਹ ਕਿਸੇ ਵੱਡੇ ਭਾਗਾਂ ਵਾਲੇ ਨੂੰ ਪ੍ਰਾਪਤ ਹੁੰਦਾ ਹੈ।
ਸੰਤ ਚਰਨ ਉਹ ਆਇਓ ਸਰਣਾ।
ਕੌਣ ਮਿਲਦਾ ਉਸ ਪਰਮੇਸ਼ਰ ਨੂੰ? ਜਿਹੜਾ ਉਹਦੇ ਪਿਆਰਿਆਂ ਦੀ ਸੰਗਤ ਕਰਦਾ ਹੈ, ਸੰਤਾਂ ਦੇ ਚਰਨਾਂ ਵਿੱਚ ਜਿਹੜਾ ਸ਼ਰਨ ਵਿੱਚ ਆਉਂਦਾ ਹੈ। ਭਾਵ ਸੇਈ ਪਿਆਰਿਆਂ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੀ ਆਵੇ। ਜਿਹੜੇ ਉਹਦੇ ਪਿਆਰਿਆਂ ਦੀ ਚਰਨ ਸ਼ਰਨ ਲੈਂਦੇ ਹਨ।
ਹਾਥ ਚੜਿਓ ਹਰ ਸਾਲਗਿਰਾਮ।
ਇਸ ਕਰਕੇ ਪੰਡਿਤ ਜੀ, ਮੈਂ ਤਾਂ ਉਸ ਵਾਹਿਗੁਰੂ ਰੂਪੀ ਸਾਲਗ੍ਰਾਮ ਨੂੰ ਪ੍ਰਾਪਤ ਕਰ ਲਿਆ ਹੈ।
ਕਹੋ ਨਾਨਕ ਗੁਰ ਕੀਨੋ ਦਾਨ।
ਤੇ ਉਹ ਸਾਲਗ੍ਰਾਮ, ਉਹ ਪ੍ਰਮਾਤਮਾ ਮੈਨੂੰ ਮੇਰੇ ਗੁਰੂ ਨੇ ਦੇਣਾ ਕੀਤਾ ਹੈ ਜੀ। ਦੋਹਰਾ।
ਇਹ ਠਾਕੁਰ ਹਮਰੋ ਭਾਰਾ, ਜੋ ਸਭ ਕੋ ਸਦਾ ਸੰਭਾਰਾ।
ਪੰਡਤਾ, ਇਹ ਹੈ ਸਾਡਾ ਠਾਕਰ, ਬਹੁਤ ਭਾਰੀ, ਭਾ ਵੱਡਾ। ਜਿਵੇਂ ਅਮਰਦਾਸ ਜੀ ਨੇ ਹਰਗੋਬਿੰਦ ਆਪਣਾ ਗੁਰੂ ਅਰਜਨ ਦੇਵ ਜੀ ਨੂੰ ਛੋਟੇ ਹੁੰਦਿਆਂ ਜਦ ਖੇਡ ਰਹੇ ਸੀ ਵਿਹੜੇ 'ਚ, ਤਾਂ ਜਾ ਕਰਕੇ ਨਾਨਾ ਗੁਰੂ ਦੇ ਪਲੰਘੇ ਨੂੰ ਹੱਥ ਪਾ ਕੇ ਖੜੇ ਹੋ ਗਏ। ਫਿਰ ਉੱਪਰ ਚੜਨ ਲੱਗੇ। ਬੀਬੀ ਭਾਨੀ ਨੇ ਲਿਬੜਿਆ ਹੋਣ ਕਰਕੇ ਰੇਤੇ ਨਾਲ ਫੜ ਲਿਆ। ਪਰ ਅਮਰਦਾਸ ਜੀ ਕਹਿੰਦੇ, ਨਹੀਂ ਨਹੀਂ, ਲਿਆ ਬੇਟਾ, ਉਰੇ ਫੜਾ ਮੈਨੂੰ। ਤੇ ਗੁਰੂ ਪਿਆਰਿਓ ਕੱਛਾਂ 'ਚੋਂ ਹੱਥ ਦੇ ਕੇ ਫੜ ਲਿਆ ਅਰਜਨ ਦੇਵ ਜੀ ਨੂੰ, ਛੋਟੇ ਸੀ ਜਦੋਂ ਰਿੜਦੇ ਫਿਰਦੇ ਸੀ। ਔਰ ਦੋਨਾਂ ਹੱਥਾਂ ਨਾਲ ਤੋਲਦੇ ਹੋਏ ਕਹਿੰਦੇ, ਇਹ ਤਾਂ ਬੜਾ ਭਾਰੀ ਗੁਰੂ ਹੋਵੇਗਾ, ਦੋਹਿਤਾ ਬਾਣੀ ਕਾ ਬੋਹਿਥਾ ਹੋਵੇਗਾ। ਇਹ ਬਚਨ ਕੀਤੇ। ਇਸੇ ਤਰ੍ਹਾਂ ਅੱਜ ਗੁਰੂ ਅਰਜਨ ਦੇਵ ਜੀ ਪਰਮੇਸ਼ਰ ਨੂੰ ਭਾਰੀ ਠਾਕੁਰ ਕਹਿ ਰਹੇ ਹੈ। ਭਾਵ ਜੋ ਬਹੁਤ ਮਹਾਨ ਹੈ, ਐਸਾ ਸਾਡਾ ਠਾਕੁਰ ਹੈ ਜੋ ਹਮੇਸ਼ਾ ਸਭ ਨੂੰ ਸੰਭਾਲਦਾ ਹੈ।
ਪ੍ਰਭ ਉੱਚੇ ਉੱਚੇ ਉੱਚਾ, ਜਿਹ ਸਮਸਰ ਕੋ ਨਾ ਪਹੁੰਚਾ।
ਸਾਡਾ ਜਿਹੜਾ ਠਾਕੁਰ ਹੈ, ਸਾਡਾ ਜਿਹੜਾ ਪਰਮੇਸ਼ਰ ਹੈ, ਉਹ ਉੱਚਿਆਂ ਤੋਂ ਉੱਚਾ ਹੈ, ਜਿਹਦੇ ਬਰਾਬਰ ਕੋਈ ਨਹੀਂ ਪਹੁੰਚਿਆ।
ਹਮ ਰਿਦ ਮਹਿ ਸਦਾ ਵਸਾਇਓ, ਨਿਸ ਦਿਵਸ ਨ ਕਬਹਿ ਭੁਲਾਇਓ।
ਅਸੀਂ ਉਸ ਮਾਲਕ ਨੂੰ ਹਮੇਸ਼ਾ ਹਿਰਦੇ ਵਿੱਚ ਵਸਾ ਕੇ ਰੱਖਦੇ ਹਾਂ ਔਰ ਦਿਨ ਰਾਤ 24 ਘੰਟੇ ਕਦੇ ਵੀ ਭੁੱਲਦੇ ਨਹੀਂ, ਕਿਉਂਕਿ ਪਾਤਸ਼ਾਹ ਦਾ ਬਚਨ ਹੈ, ਆਖਾਂ ਜੀਵਾਂ ਵਿਸਰੈ ਮਰ ਜਾਉ।
ਗਨ ਦੀਨ ਬੰਧ ਜਗਨਾਥਾ, ਨਿਜ ਸੇਵਕ ਕੇ ਨਿਤ ਸਾਥਾ।
ਉਹ ਤਾਂ ਗਣ ਦੀਨ ਬਹੁਤ ਗਰੀਬਾਂ ਦਾ ਮਿੱਤਰ ਹੈ, ਗਰੀਬ ਨਵਾਜ ਹੈ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਕਹਿਣ ਲੱਗੀ, ਉਹ ਗਰੀਬ ਨਵਾਜ ਹੈ, ਗਰੀਬਾਂ ਦਾ ਮਿੱਤਰ ਹੈ, ਸੰਬੰਧੀ ਹੈ, ਸ੍ਰਿਸ਼ਟੀ ਦਾ ਨਾਥ ਹੈ, ਆਪਣੇ ਸੇਵਕਾਂ ਦੇ ਹਮੇਸ਼ਾ ਨਾਲ ਰਹਿੰਦਾ ਹੈ।
ਕਰ ਪ੍ਰਗਟ ਆਪਨ ਪਉ ਰੂਪਾ, ਹੋਏ ਭਗਤਨ ਕੇ ਅਨੁਰੂਪਾ।
ਕਈ ਵਾਰੀ ਤਾਂ ਉਹਨੇ ਭਗਤਾਂ ਦੇ ਸਾਹਮਣੇ ਪ੍ਰਗਟ ਹੋ ਕੇ ਆਪਣਾ ਰੂਪ ਦਿਖਾਇਆ ਵੀ ਹੈ। ਜਿਵੇਂ ਕਬੀਰ ਸਾਹਿਬ ਨੂੰ ਉਹਨਾਂ ਵਰਗਾ ਹੋ ਕੇ ਮਿਲਿਆ, ਧੰਨੇ ਭਗਤ ਦਾ ਕੰਮ ਕੀਤਾ, ਨਾਮਦੇਵ ਨੂੰ ਕਈ ਵਾਰੀ ਦਰਸ਼ਨ ਦਿੱਤੇ। ਐਸਾ ਸਾਡਾ ਮਾਲਕ ਹੈ, ਆਪਣੇ ਭਗਤਾਂ ਦੇ ਪਿਆਰ ਵਿੱਚ ਕਈ ਵਾਰੀ ਪ੍ਰਗਟ ਵੀ ਹੋਇਆ ਹੈ।
ਜਬ ਭੀਰ ਪਰਹੇ ਕਿਤ ਆਈ, ਦੇ ਆਪਣ ਹਾਥ ਬਚਾਈ।
ਜਦੋਂ ਉਹਦੇ ਭਗਤਾਂ ਤੇ ਭੀੜ ਪੈਂਦੀ ਹੈ, ਕੋਈ ਦੁੱਖ ਆਉਂਦਾ ਹੈ ਤੇ ਆਪ ਹੱਥ ਦੇ ਕੇ ਬਚਾਉਣਾ ਕਰਦਾ ਹੈ।
ਹੈ ਭਗਤ ਵਛਲ ਤਿਸ ਨਾਮੂ, ਗਣ ਦੀਨ ਬੰਧ ਅਬਿਰਾਮੂ।
ਉਸ ਦਾ ਨਾਮ ਹੈ ਭਗਤ ਵੱਛਲ, ਮਤਲਬ ਭਗਤਾਂ ਦਾ ਪਿਆਰਾ, ਦੀਨਾ ਬੰਧੂ, ਗਰੀਬਾਂ ਦਾ ਸੰਬੰਧੀ, ਐਸਾ ਮੇਰਾ ਮਾਲਕ ਹੈ।
ਸੋ ਸਦਾ ਗਰੀਬ ਨਿਵਾਜਾ, ਬਹੁ ਅਧਮ ਉਧਾਰਨ ਕਾਜਾ।
ਉਹ ਹਮੇਸ਼ਾ ਗਰੀਬ ਨਵਾਜ ਹੈ। ਅਧਮ ਕਹਿੰਦੇ ਆ ਪਾਪੀ। ਉਹਨੇ ਵੱਡੇ ਵੱਡੇ ਪਾਪੀਆਂ ਨੂੰ ਵੀ ਤਾਰਨਾ ਕੀਤਾ, ਜਿਵੇਂ ਸੱਜਣ ਠੱਗ ਹੋ ਗਿਆ, ਕੌਡਾ ਰਾਖਸ਼ ਹੋ ਗਿਆ। ਗੁਰੂ ਨਾਨਕ ਦੇ ਰੂਪ ਵਿੱਚ ਆ ਕੇ ਇਹਨਾਂ ਨੂੰ ਸਿੱਧੇ ਰਸਤੇ ਪਾਇਆ। ਜਿਹੜਾ ਸਾਡਾ ਮਾਲਕ ਪਰਮੇਸ਼ਰ ਹੈ, ਉਹ ਪਾਪੀਆਂ ਨੂੰ ਵੀ ਤਾਰ ਦਿੰਦਾ ਹੈ।
ਪ੍ਰਭ ਮਧਸੂਦਨ ਗੋਬਿੰਦ ਦਇਆ ਨਿਧ, ਹਰ ਮਾਧਵ ਮੁਕੰਦ ਦੁਖ ਦੁੰਦ ਕੇ ਕਟਾਇਆ ਹੈ।
ਤਾਂ ਇੱਥੇ ਕਵਿਤ ਰੂਪ ਦੇ ਵਿੱਚ ਭਾਈ ਸਾਹਿਬ ਲਿਖਦੇ ਹਨ, ਉਸ ਦੇ ਅਨੇਕਾਂ ਨਾਮ ਜਿਹੜੇ ਉਹਨਾਂ ਦੇ ਕੰਮਾਂ ਕਾਰਨ ਪਏ ਹਨ ਕਿ ਉਹ ਪ੍ਰਭੂ ਭਾਵ ਸਭ ਦੇ ਹਿਰਦੇ ਦੇ ਵਿੱਚ ਵਸਦਾ ਹੈ। ਮਧੂਸੂਦਨ, ਮਧੂਸੂਦਨ ਭਾਵ ਇੱਕ ਮਧੂ ਕੈਟਭ ਨਾਮ ਦੇ ਦੋ ਰਾਖਸ਼ ਹੋਏ ਐ, ਉਹਨਾਂ ਨੂੰ ਸੋਧਣ ਵਾਲਾ, ਖਤਮ ਕਰਨ ਵਾਲਾ ਗੋਬਿੰਦ, ਸ੍ਰਿਸ਼ਟੀ ਨੂੰ ਬਣਾਉਣ ਵਾਲਾ ਦਇਆ ਨਿਧ, ਦਇਆ ਦਾ ਸਾਗਰ ਹਰ, ਸਭ ਨੂੰ ਹਰਾ ਭਰਾ ਕਰਨ ਵਾਲਾ ਮਾਧਵ, ਸਭ ਦੇ ਹਿਰਦੇ ਵਿੱਚ ਵਸਣ ਵਾਲਾ ਮੁਕੰਦ ਮੁਕਤੀ ਦਾਤਾ, ਦੁੱਖ ਦੰਦ ਕੇ ਕਟਈਆ ਹੈ, ਸਾਡੇ ਦੁੱਖਾਂ ਦਵੰਦਾਂ ਨੂੰ ਕੱਟਣ ਵਾਲਾ।
ਸ੍ਰੀ ਪਤ ਅਖਲ ਪਤ ਮਹਿਤ ਜਗਤ ਪਤ ਸੀਤਾ ਪਤ ਰਮਾ ਪਤ ਸੇਵਕ ਸਹਾਇਆ ਹੈ।
ਉਸ ਦੇ ਬੇਅੰਤ ਨਾਮ ਹਨ ਪੰਡਤ ਜੀ। ਉਸ ਨੂੰ ਸ਼੍ਰੀਪਤ ਸਾਰਿਆਂ ਦਾ ਪਤੀ ਵੀ ਕਹਿੰਦੇ ਐ, ਜਗਤਪਤੀ ਵੀ ਕਹਿੰਦੇ ਐ, ਸੀਤਾ ਦਾ ਪਤੀ ਵੀ ਕਹਿੰਦੇ ਐ, ਰਮਾ ਮਾਇਆ ਦਾ ਪਤੀ ਵੀ ਉਹਨੂੰ ਕਹਿੰਦੇ ਐ, ਜੋ ਹਮੇਸ਼ਾ ਸਮੇਂ-ਸਮੇਂ ਤੇ ਆਪਣੇ ਸੇਵਕਾਂ ਦੀ ਰੱਖਿਆ ਕਰਦਾ ਰਹਿੰਦਾ ਹੈ ਜੀ।
ਈਸ਼ਰ ਆਨੰਦ ਰੂਪ ਅਚੁਤ ਅਨੂਪ ਗੁਰ ਭੂਪਨ ਕੋ ਭੂਪਤ ਹੰਕਾਰ ਕੇ ਹਰਿਆ ਹੈ।
ਉਹ ਈਸ਼ਵਰ ਦੁਨੀਆ ਦਾ ਰੱਬ ਹੈ, ਇਸੇ ਤਰ੍ਹਾਂ ਹੀ ਆਨੰਦ ਦਾ ਰੂਪ, ਆਨੰਦ ਸਰੂਪ ਹੈ ਔਰ ਅਚੁੱਤ ਸਭ ਦਾ ਪਿਆਰਾ ਹੈ, ਅਨੂਪਮ ਜਿਸ ਦੇ ਵਰਗਾ ਹੋਰ ਨਹੀਂ ਹੈ ਗੁਰੂ, ਔਰ ਭੂਪਨ ਕੋ ਭੂਪ ਰਾਜਿਆਂ ਦਾ ਰਾਜਾ ਵੀ ਹੈ, ਹੰਕਾਰ ਕੋ ਹਰਿਆ, ਹੰਕਾਰੀਆਂ ਦਾ ਖਾਤਮਾ ਕਰਨ ਵਾਲਾ ਹੈ।
ਪਾਰ ਬ੍ਰਹਮ ਪੂਰਨ ਅਨੇਕ ਰਿਪ ਚੂਰਨ ਅਨੰਤ ਕਰਤਾਰ ਸਭ ਜੀਵਨ ਦਵਿਆ ਹੈ।
ਉਹ ਜਿਹੜਾ ਪਰਮੇਸ਼ਰ ਸਾਡਾ ਠਾਕੁਰ ਹੈ, ਸਾਡਾ ਮਾਲਕ ਹੈ, ਉਸ ਦਾ ਨਾਮ ਪਾਰ ਬ੍ਰਹਮ ਵੀ ਹੈ, ਕਿਉਂਕਿ ਪਰੇ ਤੋਂ ਪਰੇ ਵੀ ਉਹ ਵਸਦਾ ਹੈ ਤੇ ਨੇੜੇ ਤੋਂ ਨੇੜੇ ਵੀ ਉਹ ਹੈ। ਅਨੇਕਾਂ ਦੁਸ਼ਮਣਾਂ ਦਾ ਨਾਸ਼ ਕਰਨ ਵਾਲਾ, ਅਨੰਤ ਕਰਤਾਰ ਸਭ ਨੂੰ ਜੀਵਨ ਦੇਣ ਵਾਲਾ ਹੈ। ਦੋਹਰਾ।
ਇਸ ਪ੍ਰਕਾਰ ਠਾਕੁਰ ਪ੍ਰਭੂ ਸਾਲਗਿਰਾਮ ਵਿਸਾਲ, ਸ੍ਰੀ ਗੁਰੂ ਅਰਜਨ ਵਰਣਿਓ ਸੁਨਤ ਵਿਪਰ ਤਿਸ ਕਾਲ।
ਤੋ ਗੁਰੂ ਪਿਆਰਿਓ, ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੰਡਤ ਨੇ ਪੁੱਛਿਆ, ਤੁਹਾਡਾ ਠਾਕੁਰ ਕਿਹੜਾ ਹੈ? ਤਾਂ ਸਤਿਗੁਰਾਂ ਨੇ ਅਕਾਲ ਪੁਰਖ ਦੀ ਸਿਫਤ ਕਰਦਿਆਂ ਹੋਇਆਂ ਉਸ ਦੇ ਅਨੇਕਾਂ ਨਾਵਾਂ ਦਾ ਵਰਣਨ ਕਰਕੇ ਦੱਸਣਾ ਕੀਤਾ। ਤਾਂ ਜਦੋਂ ਦੱਸਿਆ ਤੇ ਪੰਡਤ ਕਹਿਣ ਲੱਗਿਆ ਦੋਹਰਾ।
ਸੁਨ ਕਰ ਬੋਲਿਓ ਵਿਪਰ ਤਬ ਭਾਖਾ ਬਾਨੀ ਇਹ।
ਤਾਂ ਪੰਡਤ ਕਹਿਣ ਲੱਗਿਆ, ਇਹ ਜਿਹੜੀ ਤੁਸੀਂ ਗੱਲਾਂ ਕੀਤੀਆਂ, ਮੈਨੂੰ ਦੱਸਣਾ ਕੀਤਾ, ਇਹ ਭਾਖਾ ਬਾਣੀ ਆਮ ਲੋਕਾਂ ਦੀ ਬੋਲਚਾਲ ਦੀ ਬੋਲੀ ਹੈ।
ਸੰਸਕ੍ਰਿਤ ਹਮ ਕੋ ਰੁਚਹਿ, ਪਠਹਿ ਸੁਨਹਿ ਧਰ ਨੇਹ।
ਸਾਨੂੰ ਸੰਸਕ੍ਰਿਤ ਭਾਸ਼ਾ ਚੰਗੀ ਲੱਗਦੀ ਹੈ, ਅਸੀਂ ਸੰਸਕ੍ਰਿਤ ਨੂੰ ਪਿਆਰ ਕਰਦੇ ਹਾਂ, ਸੁਣਦੇ ਤੇ ਪੜ੍ਹਦੇ ਹਾਂ।
ਪ੍ਰਮਾਣ ਕਰਹਿ ਤਿਸ ਕੇਰਾ, ਕਲਿਆਣ ਸੋ ਦੇਤ ਉਚੇਰਾ।
ਅਸੀਂ ਤਾਂ ਸੰਸਕ੍ਰਿਤ ਨੂੰ ਹੀ ਮੁਕਤੀ ਕਰਨ ਵਾਲੀ ਭਾਸ਼ਾ ਮੰਨਦੇ ਹਾਂ, ਕਹਿੰਦਾ।
ਸੁਰ ਬਾਨੀ ਜਾਨਹੁ ਸੋਈ, ਪਠ ਵਿਦਿਆ ਲੇ ਸਭ ਕੋਈ।
ਇਹ ਦੇਵਤਿਆਂ ਦੀ ਭਾਸ਼ਾ ਹੈ। ਗੁਰੂ ਪਿਆਰਿਓ, ਅਸਲ ਦੇ ਵਿੱਚ ਇਹਨਾਂ ਪੰਡਤ ਲੋਕਾਂ ਨੇ ਜਾਣ ਬੁੱਝ ਕੇ ਐਸੀ ਔਖੀ ਭਾਸ਼ਾ ਰੱਖੀ ਸੀ, ਐਸੀ ਔਖੀ ਭਾਸ਼ਾ ਵਿੱਚ ਵੇਦਾਂ ਗ੍ਰੰਥਾਂ ਦੀ ਰਚਨਾ ਕੀਤੀ ਜਾਣ ਬੁੱਝ ਕੇ ਕਿ ਆਮ ਲੋਕ ਜਿਹੜੇ ਸਮਝ ਨਾ ਸਕਣ, ਜਿਵੇਂ ਅਨਪੜ੍ਹਾਂ ਨੂੰ ਅੰਗਰੇਜ਼ੀ ਕਿੱਥੇ ਆਉਂਦੀ ਹੈ, ਪਰ ਜਿਹੜੀ ਸਾਡੀ ਮਾਂ ਬੋਲੀ ਆ ਪੰਜਾਬੀ, ਉਹਦੇ ਵਿੱਚ ਅਸੀਂ ਕੁਝ ਵੀ ਕਹੀਏ ਸਾਨੂੰ ਸਹਿਜੇ ਸਮਝ ਆ ਜਾਂਦੀ ਹੈ। ਤਾਂ ਉਹਨੂੰ ਪੰਡਤ ਕਹਿੰਦਾ, ਸਾਨੂੰ ਤਾਂ ਜਿਹੜੀ ਆ ਦੇਵ ਬਾਣੀ ਸੰਸਕ੍ਰਿਤ ਚੰਗੀ ਲੱਗਦੀ ਆ, ਇਹ ਦੇਵਤਿਆਂ ਦੀ ਬਾਣੀ ਹੈ, ਭਾਸ਼ਾ ਹੈ, ਅਸੀਂ ਤਾਂ ਇਸੇ ਨੂੰ ਪਿਆਰ ਕਰਦੇ ਆ।
ਕਇਆ ਭਖ ਤੇ ਹੋਇ ਜਾਵੈ, ਜਿਹ ਲੋਕ ਨਹੀਂ ਮਨ ਲਿਆਵੈ।
ਇਹ ਤੁਹਾਡੀ ਆਮ ਬੋਲੀ ਦੇ ਨਾਲ ਲੋਕਾਂ ਦੀ ਕਿਵੇਂ ਮੁਕਤੀ ਹੋ ਸਕਦੀ ਆ, ਕਹਿੰਦਾ।
ਕਿਮ ਕਰ ਹੈ ਸ਼ੁਭ ਗਤ ਏਹੀ, ਜਿਸ ਬਿਖੈ ਜੁਗਤ ਨਹਿ ਕੇਹੀ।
ਇਹ ਤੁਹਾਡੀ ਜਿਹੜੀ ਆਮ ਬੋਲੀ ਆ ਮੁਕਤੀ ਨਹੀਂ ਕਰ ਸਕਦੀ। ਜਿਵੇਂ ਗੁਰਬਾਣੀ ਵੀ ਆਮ ਭਾਸ਼ਾ ਦੇ ਵਿੱਚ ਹੈ, 17 ਤਰ੍ਹਾਂ ਦੀਆਂ ਬੋਲੀਆਂ ਗੁਰਬਾਣੀ ਵਿੱਚ ਆ, ਪਰ ਅੱਖਰ ਸਾਰੇ ਗੁਰਮੁਖੀ ਲਿਖੇ ਹੋਏ ਆ। ਕਹਿਣ ਲੱਗਿਆ, ਇਹ ਤੁਹਾਡੀ ਆਮ ਭਾਸ਼ਾ ਵਿੱਚ ਬੋਲੇ ਹੋਏ ਬਚਨ ਕਿਵੇਂ ਮੁਕਤ ਕਰ ਸਕਦੇ ਐ? ਤਾਂ
ਸੁਣ ਬੋਲੇ ਗੁਰੂ ਪ੍ਰਬੀਨਾ, ਬਿਨ ਭਖ ਸੰਸਕ੍ਰਿਤ ਹੀਨਾ।
ਹੁਣ ਗੁਰੂ ਪਿਆਰਿਓ, ਜਿਵੇਂ ਮੈਨੂੰ ਇਹਨਾਂ ਸ਼ਬਦਾਂ ਦੀ ਕਥਾ ਕਰਨੀ ਪੈ ਰਹੀ ਹੈ ਸਿੱਧੇ ਅੱਖਰਾਂ ਦੇ ਵਿੱਚ, ਪਹਿਲਾਂ ਭਾਈ ਸਾਹਿਬ ਪੜ੍ਹਦੇ ਹਨ, ਫਿਰ ਉਸ ਦੀ ਕਥਾ ਅੱਗੇ ਕਰਦੇ ਹਾਂ ਆਪਾਂ ਆਮ ਭਾਸ਼ਾ ਦੇ ਵਿੱਚ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਭਲਿਆ, ਤੇਰੀ ਸੰਸਕ੍ਰਿਤ ਦੀ ਵੀ ਅੱਗੇ ਵਿਚਾਰ ਆਮ ਭਾਸ਼ਾ 'ਚ ਹੀ ਕਰਨੀ ਪੈਂਦੀ ਆ।
ਜੇ ਆਮ ਬੋਲੀ ਦੇ ਵਿੱਚ ਉਹਨੂੰ ਬੋਲ ਕੇ ਨਾ ਦੱਸੀਏ ਤੇ ਕਿਸੇ ਦੇ ਪਿੜ ਪੱਲੇ ਨਹੀਂ ਪੈਂਦਾ।
ਜਗ ਆਸੂ ਨਹਿਨ ਉਧਾਰੈ, ਕਿਮ ਭਗਤ ਗਿਆਨ ਸਿੱਖ ਧਾਰੈ।
ਜਾਂ ਤੇਰੀ ਇਸ ਭਾਸ਼ਾ ਦੀ ਸਮਝ ਹੀ ਨਾ ਆਈ ਕਿਸੇ ਨੂੰ ਬਈ ਤੂੰ ਕੀ ਬੋਲ ਰਿਹਾ ਹੈ, ਤਾਂ ਫਿਰ ਕਿਵੇਂ ਅਗਲੇ ਦਾ ਉਧਾਰ ਹੋ ਸਕਦਾ ਹੈ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਵਿਸ਼ੇ ਤੇ ਕਾਫੀ ਵਿਚਾਰਾਂ ਉਸ ਪੰਡਤ ਨਾਲ ਸਾਂਝੀਆਂ ਕਰਦੇ ਆ ਜੋ ਪੰਡਤ ਨੇ ਪੁੱਛਿਆ ਹੈ। ਅੱਜ ਵੀ ਸੰਸਕ੍ਰਿਤ ਭਾਸ਼ਾ ਦੇ ਵਿੱਚ ਉਹਨਾਂ ਨੇ ਵੇਦ ਰਚੇ ਹੋਏ ਆ ਜਿਹੜੇ ਆਮ ਬੰਦੇ ਨੂੰ ਸਮਝ ਨਹੀਂ ਆਉਂਦੇ। ਇਸ ਕਰਕੇ ਉਹਨਾਂ ਨੇ ਸੰਸਕ੍ਰਿਤ ਭਾਸ਼ਾ ਰੱਖੀ ਸੀ ਕਿ ਆਮ ਬੰਦੇ ਜਿਹੜੇ ਹਨ, ਸੰਸਾਰੀ ਲੋਕ, ਇਹਨਾਂ ਨੂੰ ਸਾਡੀ ਬੋਲੀ ਦੀ ਸਮਝ ਹੀ ਨਾ ਆਵੇ, ਅਸੀਂ ਜੋ ਮਰਜ਼ੀ ਬੋਲੀ ਚੱਲੀਏ, ਔਰ ਨਾ ਹੀ ਇਹ ਵੇਦਾਂ ਨੂੰ ਪੜ੍ਹ ਸਕਣ। ਪਰ ਗੁਰੂਆਂ ਨੇ ਕਿਰਪਾ ਐਸੀ ਕੀਤੀ, ਜਿਵੇਂ ਧਰਤੀ ਦੇ ਥੱਲੇ ਪਾਣੀ ਹੈ ਗੁਰੂ ਪਿਆਰਿਓ, ਤੇ ਧਰਤੀ ਦਾ ਪਾਣੀ ਕੱਢਣ ਵਾਸਤੇ ਬੰਦੇ ਨੂੰ ਬੜੀ ਮਿਹਨਤ ਕਰਨੀ ਪੈਂਦੀ ਹੈ, ਪੈਸੇ ਹੋਣੇ ਚਾਹੀਦੀ ਹੈ, ਖੂਹ ਲਵਾਉਣਾ ਪੈਂਦਾ ਹੈ, ਮੋਟਰ ਪਾਉਣੀ ਪੈਂਦੀ ਅੱਜ ਕੱਲ੍ਹ ਦੇ ਸਮੇਂ ਮੁਤਾਬਕ ਪਾਣੀ ਕੱਢਣ ਵਾਸਤੇ। ਪਰ ਜਿਹੜਾ ਮੀਂਹ ਦਾ ਪਾਣੀ ਹੈ, ਇਹਨੂੰ ਪ੍ਰਾਪਤ ਕਰਨ ਵਾਸਤੇ ਕੋਈ ਜ਼ੋਰ ਨਹੀਂ ਲਾਉਣਾ ਪੈਂਦਾ। ਮੀਂਹ ਪੈ ਜਾਂਦਾ, ਅਸੀਂ ਇਹਨੂੰ ਇਕੱਠਾ ਕਰਕੇ ਰੱਖ ਸਕਦੇ ਹਾਂ, ਕਿਸੇ ਗੁਰੂ ਪਿਆਰੋ ਸਰੋਤ ਵਿੱਚ ਉਹਨੂੰ ਵਰਤ ਸਕਦੇ ਹਾਂ। ਸੰਸਕ੍ਰਿਤ ਇਸੇ ਤਰ੍ਹਾਂ ਦੀ ਹੈ, ਜਿਵੇਂ ਧਰਤੀ ਚੋਂ ਪਾਣੀ ਕੱਢਣਾ ਔਖਾ ਹੈ, ਤੇ ਗੁਰੂ ਨਾਨਕ ਦੀ ਬਾਣੀ ਆਮ ਭਾਸ਼ਾ ਦੇ ਵਿੱਚ ਹੈ, ਜਿਵੇਂ ਬੱਦਲਾਂ ਦਾ ਮੀਂਹ ਪੈਂਦਾ ਹੈ। ਗੁਰੂ ਕਿਰਪਾ ਕਰਨ ਇਸ ਪੰਡਤ ਨੂੰ ਪਾਤਸ਼ਾਹ ਸੰਸਕ੍ਰਿਤ ਭਾਸ਼ਾ ਅਤੇ ਗੁਰਮੁਖੀ ਦੇ ਬਾਰੇ ਕਿਵੇਂ ਸਮਝਾਉਣਾ ਕਰਦੇ ਹਨ, ਇਹ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਹੇ ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ
ਅਗਨਾਸ।
ਹੇ ਪੂਰਨ ਹੇ ਸਰਬ ਮੈਂ
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ
ਸਭ ਏਕ।
ਹੇ ਗੋਬਿੰਦ ਹੇ ਗੁਣ ਨਿਧਾਨ।
ਜਾ ਕੈ ਸਦਾ ਬਿਬੇਕ।
ਹੇ ਅਪਰੰਪਰ ਹਰ ਹਰੇ ਹੈ ਪੀ ਹੋਵਨ ਹੇ ਸੰਤਹਿ ਕੈ ਸਦਾ ਸੰਗ।
ਹਾਰ। ਨਿਦਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ।
ਮੈਂ ਨਿਰਗੁਣ ਗੁਣ ਨਹੀਂ ਕੋਏ।
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ।
ਕਿਰਪਾ ਨਿਧ ਦਿਆਲ।
ਏਕ ਅੱਖਰ ਹਰ ਮਨ ਬਸਤ।
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ।
ਤੇ ਪ੍ਰਸਾਦ ਸਚ ਹੋਇ। ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਏਕ ਓੰਕਾਰ ਸਤਿਗੁਰੂ।
ਤੇ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।